ਬੰਦਾ ਵਿੱਚ ਹੀ ਹੈ। ਚਲਾ ਦੇ। ਨਾ ਨਾ, ਅੱਗ ਵੱਧਦੀ ਆ ਉਹਦੇ ਨਾਲ ਯਾਰ। ਉਹ ਵੱਧਦੀ ਆ ਉਹਦੇ ਨਾਲ ਅੱਗ ਯਾਰ। ਦੇਖੀ ਜ਼ਰਾ। ਨਹੀਂ, ਇਹ ਥੱਲੇ ਆਇਆ ਵਾ ਇਹ। ਕਿਹੜਾ ਮੁੰਡਾ? ਆਹ ਡਰਾਈਵਰ। ਭੈਣ ਚੋਦ। ਲੱਤ ਫਸੀ ਵੀ ਕਿੱਥੇ ਇਹਦੀ?
ਉਹ ਆ ਥੱਲੇ।
ਐ ਕਰੋ ਨਾ, ਮਾੜਾ ਇਹਨੂੰ ਖਿੱਚ ਲਓ ਉੱਪਰ ਤੇ, ਜ਼ੋਰ ਨਾਲ ਖਿੱਚੋ ਯਾਰ। ਇਹ ਆ ਜੈਕ ਨਹੀਂ ਹੈ? ਹੈਂ? ਉਹ ਜੈਕ ਲੈ ਲਓ ਕਿਸੇ ਨੇ ਯਾਰ। ਸਮੀਰ, ਜੈਕ ਲਓ ਕਿਸੇ ਤੇ, ਜੈਕ ਲੈ ਕੇ।
ਇਹਦੇ ਕੋਲ ਹੀ ਪਿਆ ਹੁੰਦਾ, ਗੱਡੀ 'ਚ ਹੁੰਦਾ ਸਿਲੰਡਰ ਲੌਕ ਵਾਲਾ ਜੁਗਾੜ। ਹੈਂ? ਸਿਲੰਡਰ ਲੌਕ ਵਾਲਾ ਜੁਗਾੜ ਹੁੰਦਾ ਇਹਦੇ ਕੋਲ। ਸਿਲੰਡਰ ਲੌਕ।
ਉਹ ਇਹਨੂੰ ਪੁੱਛੀ ਨੂੰ ਸਿਲੰਡਰ ਲੌਕ ਵਾਲਾ ਜੁਗਾੜ ਹੁੰਦਾ, ਕਿੱਥੇ ਹੁੰਦਾ ਉਹਦਾ ਸਿਲੰਡਰ ਲੌਕ ਵਾਲਾ ਜੁਗਾੜ? ਪਾਈਪਾਂ ਟੁੱਟ ਗਈਆਂ ਭੈਣ ਚੋਦ। ਉਹ ਆਇਆ ਨਹੀਂ ਕੀ ਲੌਕ ਯਾਰ, ਉਹ ਕਹਿੰਦਾ।
ਯਾਰ ਬੰਦਾ ਨਿਕਲਣ ਦੇ, ਫਿਰ ਅਸੀਂ ਕਰਦੇ ਨਹੀਂ ਕਾਰਵਾਈ ਯਾਰ ਆਪਣੀ।
ਬੰਦਾ ਨਿਕਲ ਜਾਵੇ ਨਾ, ਗੱਲ ਤਾਂ ਬੰਦੇ ਦੀ ਹੈ।
ਰਿਕਵਰੀ ਵਾਲੇ ਤਾਂ ਮੰਗਾਈ ਹੈ। ਕਹਿੰਦਾ ਆ ਰਹੇ ਆ, ਮੈਂ ਰਿਕਵਰੀ ਵਾਲਾ ਦੇਖਦੇ ਹਾਂ।
ਰਿਕਵਰੀ ਵਾਲੇ ਨੇ ਵੀ ਕੀ ਕਰਨਾ ਯਾਰ?
ਹਾਈਡਰਾ ਮੰਗਾਓ। ਜੇ ਬੰਦਾ ਹੋਊਗਾ ਤਾਂ ਚੱਕ ਦੇਵਾਂਗੇ ਯਾਰ ਆਪਾਂ ਵੀ।
ਨਹੀਂ ਚੱਕਦਾ ਬਾਈ, ਜ਼ੋਰ ਮਾਰਨਾ, ਟਾਈਮ ਵੇਸਟ ਹੋਇਆ ਕਰਦਾ, ਭੈਣ ਚੋ ਅੱਗ ਦਾ ਨਹੀਂ ਪਤਾ ਨਹੀਂ। ਅੱਗ ਵਧਿਆ ਕਰਦੀ, ਉਹ ਤੇ ਉਹਨਾਂ ਟੂਟੀਆਂ ਤੇ ਅੱਗ ਵਧਿਆ ਕਰਦੀ ਯਾਰ। ਸ਼ਕਲ ਦੇਖ ਮੇਰੀ ਕਿਆ ਬਣੀ। ਪਤਾ ਲੱਗ ਜਾਂਦਾ। ਕਿਆ ਚੀਜ਼ ਹੈ? ਹਾਂ, ਦੱਸ। ਹੈਂ? ਇਹ ਆਪਣਾ ਕੰਮ ਦੇਖਣਾ, ਤੂੰ ਆਪਣਾ ਦੇਖਣਾ, ਠੀਕ ਹੈ? ਆਹ ਸਿਲੰਡਰ ਤਾਂ ਤੇਰੇ ਬੁਝ ਗਏ ਭੈਣ ਚੋਦ। ਇਹ ਤਾਂ ਬੁਝ ਗਏ। ਲੀਕ ਇਹ ਵੀ ਹੋਇਆ, ਅੱਗ ਵੀ ਲੱਗੀ ਹੈ।
ਮੈਂ ਦੋ ਗੱਡੀਆਂ ਜਿਹੜੀਆਂ ਮੌਕੇ ਤੇ ਪੁੱਜ ਗਈਆਂ। ਇਹਦੀ ਵੀ ਮੈਂ ਕਹਿੰਦਾ ਕਰ ਲਈ ਬਾਈ ਟਿੱਕੇ ਯਾਰ।
ਹਾਂ, ਕਰ
ਦੇ ਲੱਗਿਆ ਬੰਦੇ ਨੂੰ ਕੱਢਣ ਨੂੰ।
ਗੱਡੀ ਪਲਟ ਗਈ ਜੀ, ਟਾਈਮ ਘੱਟੋ ਘੱਟ ਅੱਧਾ ਘੰਟਾ 20 ਮਿੰਟ ਲੱਗ ਗਏ ਹੋਏ ਘੱਟੋ ਘੱਟ।
ਠੀਕ ਆ ਬੰਦਾ ਜੀ ਤਾਂ?
ਹਾਂ, ਠੀਕ ਆ, ਹਸਪਤਾਲ ਲੈ ਚੱਲੇ ਇਹਨੂੰ।
ਠੀਕ ਹੈ ਜੀ।
ਚਲੋ।
ਉਠਾ ਕੇ, ਉਠਾ ਕੇ ਯਾਰ ਭਾਈ।
ਠੀਕ ਹੈ।
ਭਾਜੀ, ਪਰਲੇ ਪਾਸੇ ਜਾਓ, ਪਰਲੇ ਪਾਸੇ ਜਾਓ।
ਪੁਲਿਸ ਮੁਲਾਜ਼ਮਾਂ ਦਾ ਧੰਨਵਾਦ ਹੈ ਜੀ, ਜਿਹੜੇ ਮੌਕੇ ਤੇ ਪਹੁੰਚੇ। ਹਾਂਜੀ, ਇਹਨਾਂ ਨੂੰ ਇਹ ਵੀਡੀਓ ਨੂੰ ਬੋਲੇ ਸ਼ੇਅਰ ਕਰਨਾ ਜੀ।
ਖਾਲੀ ਹੈ, ਖਾਲੀ ਹੈ।
ਨਹੀਂ, ਕੁਛ ਨਹੀਂ, ਗੈਸ ਨਿਕਲ ਰਹੀ ਹੈ ਜਿਹੜੀ।
ਕੋਈ ਦਿੱਕਤ ਨਹੀਂ।
ਇਹ ਜਿਹੜਾ ਹੈ ਨਾ, ਇੱਕ ਗੈਸ ਦਾ ਟਰਾਲਾ ਆ ਰਿਹਾ ਸੀਗਾ ਆਪਣਾ ਬੁੰਗਾ ਸਾਈਡ ਤੋਂ। ਇਹ ਜਦੋਂ 5:30 ਵਜੇ ਇੱਥੇ ਕਿਤੇ ਯਾਨੀ ਕਿ ਵੀ ਅਨਫਿਲਟਰ ਕੁਝ ਹੋ ਗਿਆ ਇਹਦਾ ਜਾਂ ਇਨਬੈਲੈਂਸ ਹੋ ਗਿਆ, ਕੁਝ ਵੀ ਹੋ ਗਿਆ, ਉਹ ਪਲਟ ਗਿਆ। 5:30, 5:45 ਵਜੇ ਦੀ ਘਟਨਾ ਹੈਗੀ ਇਹ। ਤੇ 5:30 ਵਜੇ ਤੋਂ ਬਾਅਦ ਜਿੱਦਾਂ ਸਾਰੇ ਇਕੱਠੇ ਹੋਏ ਆ, ਲੋਕ ਇਕੱਠੇ ਹੋਏ ਆ, ਪੁਲਿਸ ਪ੍ਰਸ਼ਾਸਨ ਤੇ ਜਿਹੜੀ ਆ ਆਪਣਾ ਪੰਜਾਬ ਸਰਕਾਰ ਦੀ ਟਰਾਂਸਪੋਰਟ ਹੈਗੀ ਚੱਲੀ ਹੋਈ ਆ ਫੋਰਸ, ਉਹਦੇ ਥਰੂ ਹੁਣ ਡਰਾਈਵਰ ਨੂੰ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢਿਆ ਤੇ ਲਗਭਗ ਡਰਾਈਵਰ ਸਹੀ ਹੈ ਤੇ ਉਹਨੂੰ ਹੁਣ ਸਰਕਾਰੀ ਹਸਪੀਟਲ ਭਾਈ ਜੇਤਾ ਜੀ ਅਨੰਦਪੁਰ ਸਾਹਿਬ ਭੇਜਿਆ ਗਿਆ।
ਕਿਆ ਕੰਡੀਸ਼ਨ ਹੈ ਅੱਗ ਲੱਗਣ ਦੀ? ਜਿੱਦਾਂ ਪਹਿਲਾਂ ਸੀਗੀਆਂ ਅੱਗ ਲੱਗ ਰਹੀ ਸੀ, ਕਿਦਾਂ ਕਿਦਾਂ ਹੁਣ?
ਅੱਗ ਲੱਗਣ ਤੇ ਬਚਾਅ ਹੈ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆ ਗਈਆਂ, ਫਿਲਹਾਲ ਹਾਲੇ ਬਚਾਅ ਹੈ ਜੀ।